ਫਰੈਂਡ ਕੱਟਾ ਕੱਟੀ ਹੈ, ਕੱਢਣਾ ਤੇ ਕੱਢਣਾ, ਠੀਕ ਹੈ, ਤੇ ਜੋ ਮਰਜ਼ੀ ਹੋ ਜੇ। ਮੈਂ ਅੱਜ ਉਹਨੂੰ ਫੋਨ ਨਾ ਫੋਨ ਲਾਉਣ ਲੱਗੀ ਆ, ਤੁਸੀਂ ਬਣੇ ਰਹੋ ਮੇਰੇ ਬਲੌਗ ਦੇ ਨਾਲ।
अभी मजा आएगा ना भिड़ो।
ਕਈਆਂ ਨੇ ਚੱਕ ਚੱਕ ਕੇ ਸਾਡੀਆਂ ਵੀਡੀਓ ਵੀ ਰੋਸਟ ਕੀਤੀਆਂ, ਠੀਕ ਆ। ਵਿਊ ਲੈਣ ਮਾਰੇ ਸਾਰੇ ਕਰਦੇ ਆ, ਮੈਨੂੰ ਪਤਾ ਨਾ ਉਹਨਾਂ ਨੂੰ ਸਾਡੇ ਬਾਰੇ ਕੁਝ ਪਤਾ ਨਹੀਂ, ਸਤਾ ਨਹੀਂ, ਚੱਕ ਕੇ ਰੋਸਟ ਕਰਨ ਬਹਿ ਜਾਂਦੇ ਆ।
वो तो अच्छा हुआ कि आप बीच में आ गए, वरना एक कान के नीचे मारता तो बत्तीस ही हाथ में आ जाती। अपना रूप नहीं देखा उसने।
ਕਿੰਨੇ ਕੁ ਪੈਸੇ ਖਰਚੇ ਗਏ ਤੁਹਾਡੇ ਅੱਜ ਤੱਕ?
ਤੀਹ ਪੈਂਤੀ ਲੱਖ।
ਤੀਹ ਪੈਂਤੀ ਲੱਖ ਆ, ਇਹਨਾਂ ਚੀਜ਼ਾਂ ਤੇ ਹੀ ਘੁੰਮਣ।
ਘੁਮਾਉਣ ਫਿਰਾਉਣ ਤੇ ਰੈਂਟ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ।
ਹੈਲੋ, ਸਤਿ ਸ਼੍ਰੀ ਅਕਾਲ ਫਰੈਂਡ, ਕੀ ਹਾਲ ਚਾਲ ਆ ਤੁਹਾਡੇ ਜੀ? ਮੈਂ ਤੁਹਾਡੀ ਆਪਣੀ ਕਿਰਨ ਬਠਿੰਡਾ ਜੀ।
ਮੈਂ ਤੁਹਾਡੀ ਆਪਣੀ ਕਿਰਨ ਬਠਿੰਡਾ। ਨਾ ਨਾ ਭੈਣੇ, ਤੂੰ ਸਾਡੀ ਤਾਂ ਬਿਲਕੁਲ ਵੀ ਨਹੀਂ। ਇਹਦਾ ਨਾਮ ਸੁਣ ਕੇ ਨਾ ਐਂ ਲੱਗਦਾ ਜਿਵੇਂ ਕੋਈ ਨਵੀਂ ਜਿਓਗ੍ਰਾਫੀਕਲ ਲੋਕੇਸ਼ਨ ਅਨਾਉਂਸ ਕਰਦੀ ਹੋਵੇ। ਕੁਛ ਵੀ ਹੋ ਜੇ ਪਰ ਬਠਿੰਡਾ ਲਾਉਣਾ ਨਹੀਂ ਭੁੱਲਦੀ ਮਗਰ।
ਤੇ ਫਰੈਂਡ ਅੱਜ ਮੈਨੂੰ ਬੜਾ ਜ਼ਿਆਦਾ ਗੁੱਸਾ ਹੈਗਾ, ਠੀਕ ਆ। ਅੱਜ ਤੁਸੀਂ ਸਾਰੇ ਜਿੰਨੇ ਵੀ ਮੇਰੇ ਭੈਣ ਭਰਾ ਮੇਰੇ ਨਾਲ ਜੁੜੇ ਹੋ, ਠੀਕ ਆ, YouTube ਤੇ ਸਾਰੇ ਮੇਰਾ ਹੀ ਸਾਥ ਦਿਓ, ਠੀਕ ਆ ਜੀ।
ਗੁੱਸਾ ਆ ਰਿਹਾ ਕਿ ਸੋਸ਼ਲ ਮੀਡੀਆ ਤੋਂ ਟੀਆਰਪੀ ਲੈਣ ਦਾ ਚਾਅ? ਭੈਣੇ ਗੁੱਸਾ ਨਾ ਕਰੀਂ, ਪਰ ਤੇਰੇ ਸਰੀਰ ਨੂੰ ਦੇਖ ਕੇ ਲੱਗਦਾ ਨਹੀਂ ਵੀ ਤੈਨੂੰ ਕਿਸੇ ਹੋਰ ਦੇ ਸਾਥ ਦੀ ਵੀ ਲੋੜ ਆ।
ਤੇ ਆਪਾਂ ਅੱਜ ਮੈਂ ਮੀਨੂ ਸਰਾਂ ਦਾ ਨੰਬਰ ਲੈਤਾ ਜੀ, ਕਿਵੇਂ ਨਾ ਕਿਵੇਂ ਗਾਂਹ ਤੋਂ, ਠੀਕ ਆ, ਕਿਵੇਂ ਨਾ ਕਿਵੇਂ ਕਰਕੇ ਲੈ ਲਿਆ ਮੈਂ। ਅੱਜ ਮੈਂ ਫਰੈਂਡ ਕੱਟਾ ਕੱਟੀ ਹੈ, ਕੱਢਣਾ ਤੇ ਕੱਢਣਾ, ਠੀਕ ਆ।
ਲਓ ਜੀ, ਕਰ ਲਿਆ ਨਵਾਂ ਕੰਟੈਂਟ ਰੈਡੀ। ਹੁਣ ਨਾ ਇਹਨਾਂ ਦੋਵਾਂ ਦੇ ਕੰਟੈਂਟ ਤੇ ਵਿਊਜ਼ ਨਹੀਂ ਆਉਂਦੇ ਹੋਣੇ, ਕਹਿੰਦੀਆਂ ਹੋਣਗੀਆਂ ਕਿ ਪੁਰਾਣੀ ਕੰਟਰੋਵਰਸੀ ਦੁਬਾਰਾ ਕੱਢੀਏ। ਇਹ ਦੋਵੇਂ ਬੀਬੀਆਂ ਨਾ ਸੋਸ਼ਲ ਮੀਡੀਆ ਦੀ ਰਾਣੀ ਬਣਨ ਵਾਸਤੇ ਜ਼ਬਰਦਸਤੀ ਦੇ ਕਾਂਡ ਕਰਦੀਆਂ। ਪੁੱਛਣ ਵਾਲਾ ਹੋਵੇ ਵੀ ਆ ਖੇਡਾਂ ਜੀਆਂ ਖੇਡ ਕੇ ਤੁਹਾਨੂੰ ਵਿਊਜ਼ ਤਾਂ ਮਿਲ ਜਾਣਗੇ, ਪਰ ਲਾਈਕਸ ਦੀ ਥਾਂ ਲੰਮੇ ਲੰਮੇ ਕਮੈਂਟਸ ਮਿਲਨੇ ਆ, ਤੇ ਫਿਰ ਕਹਿਣਗੀਆਂ ਕਿ ਸਾਨੂੰ ਬੈਡ ਕਮੈਂਟ ਆਉਂਦੇ ਆ।
ਠੀਕ ਆ ਨਾ, ਮੈਨੂੰ ਨਾ ਵੀ ਬੜਾ ਗੁੱਸਾ ਹੈਗਾ, ਉਹ ਬਹੁਤ ਕੁਝ ਬੋਲੀ ਜਾਂਦੀ ਹੈ ਲੋਕਾਂ ਨੂੰ, ਠੀਕ ਹੈ, ਤੇ ਮੈਂ ਚੁੱਪ ਹੈਗੀ, ਠੀਕ ਹੈ। ਤੇ ਅੱਜ ਫਰੈਂਡ ਜੋ ਮਰਜ਼ੀ ਹੋ ਜੇ, ਮੈਂ ਅੱਜ ਉਹਨੂੰ ਫੋਨ ਨਾ ਫੋਨ ਲਾਉਣ ਲੱਗੀ ਆ, ਤੁਸੀਂ ਬਣੇ ਰਹੋ ਮੇਰੇ ਬਲੌਗ ਦੇ ਨਾਲ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਫਰੈਂਡ, ਦਿਲ ਭੇਜ ਦਿਓ ਲਾਲ।
ਮੈਂ ਪਹਿਲੀ ਵਾਰੀ ਕਿਸੇ ਨੂੰ ਗੁੱਸੇ 'ਚ ਹੱਥ ਜੋੜਦੇ ਵੇਖਿਆ। ਦਿਮਾਗ ਵੇਖ ਲਓ ਤੁਸੀਂ ਦੋਵੇਂ ਪਾਸੇ ਆ, ਉਧਰੋਂ ਸਬਸਕ੍ਰਾਈਬਰਸ ਨੂੰ ਵੀ ਬੇਨਤੀ ਕਰਨੀ ਆ ਤੇ ਉਧਰੋਂ ਕੰਟੈਂਟ ਲਈ ਗੁੱਸਾ ਵੀ ਕਰਨਾ। ਇਹਨਾਂ ਦੋਵਾਂ ਨੇ ਨਾ ਪਹਿਲਾਂ ਵੀ ਸੋਸ਼ਲ ਮੀਡੀਆ ਦੀ ਰਾਖੀ ਸਾਵੰਤ ਬਣਨ ਨੂੰ ਪੂਰਾ ਜ਼ੋਰ ਲਾਇਆ ਸੀ, ਪਰ ਫਿਰ ਜਦੋਂ ਰੋਸਟ ਆਉਣ ਲੱਗ ਗਏ ਫਿਰ ਕੁਝ ਕੁ ਠੰਡੀਆਂ ਹੋ ਗਈਆਂ। ਚਲੋ ਦੇਖਦੇ ਹਾਂ ਅੱਗੇ ਕੀ ਕਰਦੀਆਂ।
ਆ ਨੰਬਰ ਮੈਂ ਲਾ ਲਿਆ ਉਹਦਾ, ਠੀਕ ਹੈ, ਦੇਖਦੇ ਹਾਂ ਆਪਾਂ। ਹੈਂਡ ਫ੍ਰੀ ਫੋਨ ਹੈ। ਹੈਲੋ, ਇੱਕ ਮਿੰਟ ਸਰ, ਹੈਂਡ ਲੱਗਿਆ ਨਹੀਂ ਸੀਗਾ, ਹੁਣ ਲੱਗਿਆ।
ਅੱਜ ਕੱਟਾ ਕੱਟੀ ਜੋ ਮਰਜ਼ੀ ਹੋ ਜੇ ਫਰੈਂਡ, ਜਾਂ ਤਾਂ ਆਰ ਤੇ ਜਾਂ ਪਾਰ। ਆ ਰੱਖਤਾ ਚਾਕੂ, ਡਰਦੀ ਚੱਕਦੀ ਨਹੀਂ ਫਰੈਂਡ। ਹੈਲੋ ਹੈਲੋ, ਮੀਨੂ ਬੋਲਦੀ? ਮੀਨੂ ਜੀ?
ਹਾਂਜੀ, ਕੌਣ?
ਗਾਇਸ ਭੈਣ ਵਾਲੀ ਮੀਨੂ ਬੋਲਦੀ ਨਾ ਭੈਣੇ?
ਹਾਂਜੀ ਹਾਂਜੀ।
ਹਾਂ, ਕਿਰਨ ਬਠਿੰਡਾ ਬੋਲਦੀ ਆ।
ਅੱਛਾ।
ਹੱਸਣਾ ਹੱਸਣਾ ਹੱਸਣਾ।
ਉਹਦਾ ਹਾਸਾ ਸੁਣ ਕੇ ਤਾਂ ਸਾਫ਼ ਹੀ ਪਤਾ ਚੱਲੀ ਜਾਂਦਾ ਵੀ ਤੁਸੀਂ ਅਕਸਰ ਹੀ ਇੱਕ ਦੂਜੀ ਨਾਲ ਗੱਲਾਂ ਕਰਦੀਆਂ ਰਹਿੰਦੀਆਂ। ਬਾਕੀ ਮੈਨੂੰ ਲੱਗਦਾ ਕਿ ਇਹ ਕਾਲ ਸਕ੍ਰਿਪਟਡ ਆ, ਚਲੋ ਫਿਰ ਵੀ ਸੁਣ ਲੈਂਦੇ ਆ।
ਹਾਂ ਨਾ ਗਲਤੀ ਹੈ ਹਜੇ ਤੁਸੀਂ ਯਾਰ ਮੇਰੀ ਗੱਲ ਸੁਣੋ, ਹਜੇ ਮੇਰੇ ਕੁਹਾੜੀ ਪੈਰਾਂ ਤੇ ਮਾਰ ਕੇ ਇਹ ਤੁਸੀਂ ਗਲਤੀ ਪੁੱਛਦੇ ਆ ਵੀ ਕੀ ਹੋ ਗਈ ਮੇਰੇ ਤੋਂ।
ਨੂੰ ਭੈਣੇ, ਇਹ ਪਹਿਲਾਂ ਬੰਦੇ ਨੂੰ ਹਸਪਤਾਲ ਪਹੁੰਚਾ ਕੇ ਤੇ ਪਿੱਛੋਂ ਗੈਟ ਵੈਲ ਸੂਨ ਦਾ ਕਾਰਡ ਲਿਜਾਣ ਵਾਲੀ ਕੈਟੇਗਰੀ ਆ। ਮੀਨੂ ਸਿਰਾ ਵੇਖ ਲੋ, ਕਹਿੰਦੀ ਮੈਂ ਤੈਨੂੰ ਕੀ ਕਿਹਾ। ਪਹਿਲਾਂ ਰੌਲਾ ਪਾ ਕੇ ਲੋਕਾਂ ਦੀ ਭੀੜ ਇਕੱਠੀ ਕਰਕੇ ਤੇ ਅੱਗ ਲਾ ਕੇ ਕਹਿੰਦੀ ਮੈਂ ਤਾਂ ਨਹੀਂ ਮਾਚਿਸ ਲਾਈ। ਤੁਹਾਡੀ ਲਾਈਵ ਲੜਾਈ ਦੀਆਂ ਪੋਸਟਾਂ ਤਾਂ ਹਜੇ ਵੀ ਇੰਸਟਾਗ੍ਰਾਮ ਤੇ ਪਈਆਂ ਹੋਣਗੀਆਂ।
ਇੰਨੀ ਛੇਤੀ ਕਿਵੇਂ ਭੁੱਲ ਗਏ? ਕੁਛ ਨਾ ਕੁਛ ਤਾਂ ਕ- ਕਰਨ ਦਾ ਤਾਂ ਸਹੀ ਮਾੜਾ ਮੋਟਾ ਮੈਨੂੰ ਕੋਈ ਗੱਲਬਾਤ।
ਭੈਣੇ ਹੌਲੀ ਬੋਲ, ਉਹ ਅੱਗੇ ਹੀ ਹਾਰਟ ਦੀ ਮਰੀਜ਼ ਆ, ਹੋਰ ਨਾ ਫੋਨ ਵਿੱਚ ਦੀ ਅਟੈਕ ਕਰਵਾ ਦੀਂ ਉਹਨੂੰ।
What your problem, what your name? ਹਾਂ ਬਸ ਨੋ ਪ੍ਰੋਬਲਮ। ਕਿਰਨ ਬਠਿੰਡਾ ਨੂੰ ਵੀ ਨੋ ਪ੍ਰੋਬਲਮ। ਸਾਡੀ ਹੋ ਗਈ ਦੋਸਤੀ ਤੇ ਹੁਣ ਅਸੀਂ ਇਕੱਠੇ, ਪ੍ਰਮਾਤਮਾ ਨੇ ਚਾਹਿਆ ਤਾਂ ਅਸੀਂ ਇਕੱਠੇ ਬਲੌਗ ਵੀ ਬਣਾਇਆ ਕਰਾਂਗੇ, ਅਸੀਂ ਰੀਲਾਂ ਵੀ ਬਣਾਇਆ ਕਰਾਂਗੇ ਤੇ ਅਸੀਂ ਇੱਕ ਦੂਜੇ ਦੇ ਘਰੇ ਵੀ ਜਾਵਾਂਗੇ, ਠੀਕ ਹੈ।
ਲਓ ਜੀ, ਆ ਗਈ ਸੱਚਾਈ ਸਾਹਮਣੇ। ਇਹ ਨਾ ਕੰਟੈਂਟ ਲਈ ਕੁਝ ਵੀ ਕਰ ਸਕਦੇ ਆ, ਕਦੇ ਲੜਾਈ ਤੇ ਕਦੇ ਦੋਸਤੀ। ਪਹਿਲਾਂ ਇਹਨਾਂ ਨੇ ਲਾਈਵ ਆ ਕੇ ਫੇਕ ਲੜਾਈਆਂ ਕੀਤੀਆਂ ਤੇ ਹੁਣ ਫੇਰ ਵਿਊਜ਼ ਡਾਊਨ ਹੋ ਗਏ ਤੇ ਹੁਣ ਫਿਰ ਦੋਸਤੀ ਕਰ ਲੈਣਗੀਆਂ ਤੇ ਲੋੜ ਪੈਣ ਤੇ ਫੇਰ ਕੰਟਰੋਵਰਸੀ ਕਰ ਲੈਣਗੀਆਂ।
ਕਾਫੀ ਟਾਈਮ ਪਹਿਲਾਂ ਤੋਂ ਅਸੀਂ ਇੱਕ ਦੂਜੇ ਨੂੰ ਜਾਣਦੀਆਂ ਹਾਂ ਤੇ ਟਿਕਟੋਕ ਤੋਂ, ਟਿਕਟੋਕ ਅਸੀਂ ਦੋਨਾਂ ਨੇ ਸਟਾਰਟ ਕੀਤਾ। ਬਹੁਤ ਵਧੀਆ ਸੀ ਉੱਥੇ ਸਾਡਾ ਸੀਗਾ ਪਿਆਰ। ਤੇ ਮੈਂ ਵਿਹਲੀ ਨਹੀਂ ਬਹਿ ਸਕਦੀ, ਗੱਲਾਂ ਕਰਦੇ ਕਰਦੇ ਨਾਲ ਦੀ ਨਾਲ ਤੁਹਾਡੇ ਨਾਲ ਖਾਊਂਗੀ, ਚਟੋਰੀ ਆ ਮੈਂ।
ਇਹ ਵੀ ਕੋਈ ਦੱਸਣ ਦੀ ਚੀਜ਼ ਆ? ਇਸ ਟੌਪਿਕ ਤੇ ਤਾਂ ਤੇਰੇ ਤੇ ਕੱਲ ਵਿਆਖਿਆ ਸਹਿਤ ਵੀਡੀਓ ਬਣਾਈ ਆ, ਜਾ ਕੇ ਚੈੱਕ ਕਰ ਲਈਂ। ਰੀਅਲੀ ਯਾਰ, ਇਹਨੇ ਵੀਡੀਓ ਦੇ ਚੱਕਰ 'ਚ ਪਤਾ ਨਹੀਂ ਕਿੰਨੀਆਂ ਕੁ ਹੋਰ ਹੈਲਥ ਪ੍ਰੋਬਲਮਸ ਨੂੰ ਇਨਵੀਟੇਸ਼ਨ ਦੇ ਦੇਣਾ।
ਪਤਾ ਹੀ ਹੈ ਕਿਰਨ ਬਠਿੰਡਾ ਨਾਲ ਮੇਰੀ ਪਹਿਲਾਂ ਥੋੜ੍ਹੇ ਦਿਨ ਪਹਿਲਾਂ ਸਾਡੇ ਦੋਨਾਂ ਦੇ ਵਿੱਚ ਕੰਟਰੋਵਰਸੀ ਜੀ ਹੋ ਗਈ ਸੀ, ਹਨਾ।
ਹੋ ਨਹੀਂ ਸੀ ਗਈ, ਕੀਤੀ ਗਈ ਸੀ। ਪਹਿਲਾਂ ਕੰਟਰੋਵਰਸੀ, ਫਿਰ ਫਰੈਂਡਸ਼ਿਪ ਤੇ ਹੁਣ ਐਕਸਪਲੇਨੇਸ਼ਨ। ਕਿੰਨਾ ਹੀ ਕੰਟੈਂਟ ਮਿਲ ਗਿਆ।
बात तो सही है।
ਮਤਲਬ ਸਮਝੌਤਾ ਹੋ ਗਿਆ। ਬਾਹਰੋਂ ਸਾਡਾ ਭਰਾ ਆਇਆ ਇੱਕ, ਉਹਨੇ ਫੋਨ ਕੀਤਾ ਹਨਾ, ਉਹਨੇ ਕਾਨਫਰੰਸ ਲਗਵਾਈ ਸਾਡੇ ਦੋਨਾਂ ਦੀ, ਫਿਰ ਉਹਨੇ ਗੱਲ ਕਰਾਈ ਸਾਡੀ।
ਉਹ ਭਰਾਵਾ, ਤੈਨੂੰ ਕੀ ਲੋੜ ਸੀ ਗੱਲ ਕਰਵਾਉਣ ਦੀ? ਇਹਨਾਂ ਦਾ ਕੀ ਪਤਾ ਕਦੋਂ ਫਿਰ ਕੰਟੈਂਟ ਪਿੱਛੇ ਲੜ ਪੈਣਾ। ਇਹਨਾਂ ਵਲੌਗਰਾਂ ਦੀ ਵੀ ਕਦੇ ਸੁਲਾਹ ਹੋਈ ਆ? ਇਹਨਾਂ ਨੇ ਜਸਟ ਆਪਣਾ ਫਾਇਦਾ ਦੇਖਣਾ ਹੁੰਦਾ। ਹੁਣ ਜੇ ਇਕੱਠੀਆਂ ਕੰਟੈਂਟ ਬਣਾਉਣਗੀਆਂ ਤਾਂ ਵੀ ਇਹਨਾਂ ਦਾ ਫਾਇਦਾ ਤੇ ਜੇ ਫੇਰ ਲੜ ਪਈਆਂ ਤਾਂ ਵੀ ਇਹਨਾਂ ਦਾ ਫਾਇਦਾ। ਐਂ ਕਰਿਓ, ਹੁਣ ਜਿਹਨੇ ਸੁਲਾਹ ਕਰਵਾਈ ਆ ਨਾ, ਉਹਦੀ ਲਾਜ ਰੱਖ ਲਿਓ।
ਤੇ ਪਰ ਮੈਂ ਬਹੁਤ ਬੋਲ ਤਾਂ ਮੈਂ ਪਈ ਸੀ ਗੁੱਸੇ 'ਚ, ਪਰ ਮੈਂ ਬਾਅਦ 'ਚ ਪਛਤਾਈ ਹਨਾ ਵੀ ਮੈਂ ਉਹਨੂੰ ਕਿਉਂ ਬੋਲੀ ਹਨਾ। ਮੈਂ ਕਿਸੇ ਨੂੰ ਵੀ, ਮੈਂ ਇੱਦਾਂ ਦੀ ਹੈ ਨਹੀਂ, ਮੈਂ ਕਿਸੇ ਨੂੰ ਵੀ ਹਰਟ ਨਹੀਂ ਕਰਨਾ ਚਾਹੁੰਦੀ, ਕੋਈ ਵੀ ਇਨਸਾਨ ਆ। ਮੈਂ ਜੇ ਆਪਾਂ ਗੁੱਸੇ 'ਚ ਕਿਸੇ ਨੂੰ ਕੁਛ ਕਹਿ ਦਿੰਦੇ ਹਨਾ, ਫਿਰ ਫਿਰ ਮਤਲਬ ਪਛਤਾਵਾ ਜਾਂਦਾ, ਹਾਏ ਅਸੀਂ ਕਹਿ ਤਾ ਹਨਾ।
ਕਹਿੰਦੀ ਮੈਂ ਇਦਾਂ ਦੀ ਹੈ ਨਹੀਂ ਵੀ ਮੈਂ ਕਿਸੇ ਨੂੰ ਵੀ ਹਰਟ ਕਰਾਂ। ਉਦੋਂ ਤਾਂ ਦਿਨ 'ਚ ਚਾਰ ਚਾਰ ਵੀਡੀਓਜ਼ ਆਉਂਦੀਆਂ ਸੀ, ਕਦੇ ਇੰਸਟਾਗ੍ਰਾਮ ਤੇ ਤੇ ਕਦੇ ਯੂਟਿਊਬ ਤੇ, ਪਰ ਉਦੋਂ ਤੇਰੇ ਸਿਰ ਤੇ ਵਿਊਜ਼ ਦਾ ਭੂਤ ਸਵਾਰ ਹੋਊਗਾ ਨਾ। ਦਿਮਾਗ ਨੂੰ ਇਹ ਸੋਚਣ ਦਾ ਟਾਈਮ ਹੀ ਨਹੀਂ ਲੱਗਿਆ ਵੀ ਅਗਲੇ ਬੰਦੇ ਨੂੰ ਹਰਟ ਵੀ ਹੋ ਸਕਦਾ।
ਖੁਸ਼ ਰਿਹਾ ਕਰੋ। ਤੇ ਬਾਕੀ ਜਿਹੜੇ ਮੈਨੂੰ ਗਲਤ ਕਮੈਂਟ ਲਿਖਦੇ ਆ ਨਾ ਆ ਕੇ, ਠੀਕ ਆ, ਮੈਂ ਹਾਲੇ ਤਾਂ ਤੁਹਾਨੂੰ ਕੋਈ ਰਿਪਲਾਈ ਨਹੀਂ ਦਿੰਦੀ। ਤੁਸੀਂ ਜੇ ਨਾ ਹਟੇ ਨਾ, ਤੁਹਾਡੀ ਇਕੱਲੇ ਇਕੱਲੇ ਦੀ ਆਈਡੀ ਮੈਂ ਉਹਦੇ ਤੇ ਲਾ ਕੇ ਕਮੈਂਟ ਸ਼ੋਅ ਕਰੂੰਗੀ ਪ੍ਰੋਫਾਈਲ ਤੇ, ਇਹਦੇ ਤੇ ਵੀਡੀਓ ਦੇ ਵਿੱਚ ਤੁਹਾਡੇ ਕਮੈਂਟਾਂ ਦਾ ਸਕਰੀਨਸ਼ਾਟ ਲਾਉਂਗੀ ਜਿਹੜੇ ਗਲਤ ਬੋਲਦੇ ਆ।
ਐਂ ਕਰ, ਸਕਰੀਨਸ਼ਾਟ ਨਾ ਹਾਈ ਕੋਰਟ 'ਚ ਲੈ ਕੇ ਜਾ, ਕੀ ਪਤਾ ਉੱਥੇ ਤੇਰੀ ਸੁਣਵਾਈ ਹੋ ਜੇ। ਹੱਦ ਹੋਈ ਪਈ ਆ। ਹੁਣ ਜਿਹੜੇ ਤੁਹਾਨੂੰ ਲੋਕ ਦੇਖਦੇ ਆ, ਉਹ ਕਮੈਂਟ ਤਾਂ ਕਰਨਗੇ ਹੀ ਨਾ। ਯੂਟਿਊਬ ਵੀਡੀਓ ਤੇ ਵੀ ਨਾ ਲਾਈਕ ਤੇ ਡਿਸਲਾਈਕ ਦਾ ਬਟਨ ਹੁੰਦਾ ਵੀ ਜੇ ਕਿਸੇ ਨੂੰ ਪਸੰਦ ਨਹੀਂ ਆਉਂਦੀ ਤਾਂ ਉਹ ਡਿਸਲਾਈਕ ਕਰ ਸਕਦਾ, ਤੇ ਕਮੈਂਟ ਸੈਕਸ਼ਨ ਹਰੇਕ ਲਈ ਖੁੱਲਾ ਹੁੰਦਾ। ਇਹ ਤਾਂ ਹੈ ਨਹੀਂ ਵੀ ਹੁਣ ਤੁਹਾਨੂੰ ਸਾਰੇ ਚੰਗੇ ਕਮੈਂਟਸ ਹੀ ਆਉਣਗੇ, ਕੁਝ ਕੁ ਲੋਕ ਤਾਂ ਹੁਣ ਤੁਹਾਨੂੰ ਰਿਐਲਿਟੀ ਚੈੱਕ ਦੇ ਕੇ ਹੀ ਜਾਣਗੇ।
ਉਹਨਾਂ ਦਾ ਮੈਂ ਕਮੈਂਟ ਵੀ ਜਿਹੜੇ ਮਾੜਾ ਬੋਲਦੇ ਆ, ਤੁਹਾਡੇ ਇਕੱਲੇ ਇਕੱਲੇ ਦੀ ਮੈਂ ਕਮੈਂਟਾਂ ਦਾ ਸਕਰੀਨਸ਼ਾਟ ਇੱਥੇ ਸਕਰੀਨ ਤੇ ਲਾ ਦੇਣਾ, ਇੰਸਟਾਗ੍ਰਾਮ ਤੇ ਵੀ, ਇਹ ਤੇ ਵੀ, ਇਹ ਸੋਚ ਲਿਓ।
ਜਿਨ੍ਹਾਂ ਲੋਕਾਂ ਨੇ ਅੱਜ ਇਹਨੂੰ ਇੱਥੇ ਪਹੁੰਚਾਇਆ, ਚਾਹੇ ਗੁੱਡ ਵੇ 'ਚ ਤੇ ਚਾਹੇ ਬੈਡ ਵੇ 'ਚ, ਇਹ ਹੁਣ ਉਹਨਾਂ ਲੋਕਾਂ ਨੂੰ ਹੀ ਆ ਕੇ ਬੋਲੀ ਜਾਂਦੀ ਹੈ ਵੀ ਜੇ ਕੋਈ ਮੈਨੂੰ ਗਲਤ ਬੋਲਿਆ ਤਾਂ ਮੈਂ ਤੁਹਾਡੇ ਸਕਰੀਨਸ਼ਾਟ ਲਾ ਦੂੰ। Are you serious? ਤੂੰ ਉਹੀ ਗਾਇਸ ਭੈਣੇ ਆ ਜਿਹਨੂੰ ਲੋਕ ਇੱਥੋਂ ਤੱਕ ਲੈ ਆਏ, ਤੇ ਜੇ ਲੋਕ ਹੁਣ ਤੈਨੂੰ ਗਲਤ ਬੋਲਣ ਵੀ ਲੱਗਿਆ ਨਾ ਤਾਂ ਉਹਦੇ ਪਿੱਛੇ ਤੇਰੀ ਵੀ ਗਲਤੀ ਆ। ਓਰੀਜਨਲ ਕੰਟੈਂਟ ਦੀ ਥਾਂ ਤੇ ਫੇਕ ਚੀਜ਼ਾਂ ਕਰੋਗੇ, ਡਰਾਮੇ ਕਰੋਗੇ ਤਾਂ ਲੋਕ ਤਾਂ ਬੋਲਣਗੇ ਹੀ ਨਾ।
ਬਾਕੀ ਕਈਆਂ ਨੇ ਚੱਕ ਚੱਕ ਕੇ ਸਾਡੀਆਂ ਵੀਡੀਓ ਵੀ ਰੋਸਟ ਕੀਤੀਆਂ, ਠੀਕ ਆ, ਵਿਊ ਲੈਣ ਮਾਰੇ ਸਾਰੇ ਕਰਦੇ ਆ, ਮੈਨੂੰ ਪਤਾ ਨਾ ਉਹਨਾਂ ਨੂੰ ਸਾਡੇ ਬਾਰੇ ਕੁਝ ਪਤਾ ਨਹੀਂ, ਸਤਾ ਨਹੀਂ, ਚੱਕ ਕੇ ਰੋਸਟ ਕਰਨ ਬਹਿ ਜਾਂਦੇ ਆ।
ਓ ਮਾਈ ਗॉड, ਪਹਿਲਾਂ ਤਾਂ ਪਿਆਜ਼ ਵਾਂਗੂ ਵਾਇਰਲ ਹੋਣ ਆਈ ਤੇ ਹੁਣ ਅੱਖਾਂ 'ਚ ਪਾਣੀ ਆ ਗਿਆ। ਪਹਿਲਾਂ ਤਾਂ ਇਹਨਾਂ ਲੋਕਾਂ ਨੇ ਕੰਟਰੋਵਰਸੀ ਕਰਕੇ ਚਰਚਾ 'ਚ ਆਉਣਾ ਹੁੰਦਾ ਤੇ ਫਿਰ ਜੇ ਇਹਨਾਂ ਨੂੰ ਰੋਸਟਰਸ ਮੈਂਸ਼ਨ ਕਰ ਦੇਣ ਫਿਰ ਇਹਨਾਂ ਨੂੰ ਦੁੱਖ ਲੱਗਦਾ। ਜੇ ਕੰਟੈਂਟ ਵਾਇਰਲ ਕਰਨ ਲਈ ਨਾਟਕ ਕਰੋਗੇ ਤਾਂ ਰੋਸਟਰਸ ਵੀ ਤਾਂ ਸਕਰੀਨ ਪਲੇ ਰਿਵਿਊ ਕਰਨਗੇ ਹੀ ਨਾ। ਜੇ ਰੋਸਟਰਸ ਵਿਊ ਲਈ ਰੋਸਟ ਕਰਦੇ ਆ ਤਾਂ ਓਰੀਜਨਲ ਕੰਟੈਂਟ ਕ੍ਰੀਏਟਰਸ ਦੀ ਓਰੀਜਨੈਲਿਟੀ ਵੀ ਤਾਂ ਬਚੀ ਰਹਿੰਦੀ ਆ। ਕਿਸੇ ਤੇ ਕੋਈ ਰੋਸਟ ਨਾ ਹੁੰਦਾ ਹੋਵੇ ਤਾਂ ਸਾਰੇ ਇੱਕੋ ਜਿਹੇ ਬਣ ਜਾਣ। ਜਿਨ੍ਹਾਂ ਲੋਕਾਂ 'ਚ ਮਾੜੀ ਮੋਟੀ ਸ਼ਰਮ ਤੇ ਡਰ ਹੁੰਦਾ, ਉਹ ਫਿਰ ਆਪਣਾ ਕੰਟੈਂਟ ਰੀਅਲ ਰੱਖਦੇ ਆ, ਤੁਹਾਡੇ ਵਾਂਗੂ ਆ ਕੇ ਨਾਟਕ ਨਹੀਂ ਕਰਦੇ।
ਮਿਹਨਤ ਕਰਦੇ ਆ, ਵੀਡੀਓ ਬਣਾਉਂਦੇ ਆ ਯਾਰ, ਗਾਲਾਂ ਸੁਣਦੇ ਲੋਕਾਂ ਦੀਆਂ, ਮਾੜੀ ਮੋਟੀ ਗੱਲ।
ਸੱਚੀ ਗੱਲ ਨਿਕਲ ਹੀ ਗਈ ਮੂੰਹ ਚੋਂ। ਵਾਕਈ ਇਹ ਕੰਮ ਸੌਖਾ ਨਹੀਂ।
ਸਾਡੇ ਕਿਤੇ ਖਾਣੋਂ ਹਟ ਜੂਗੀ, ਨਾ ਮੈਂ ਖਾਣੋਂ ਹਟਾਂ ਨਾ ਮੈਂ ਵੀਡੀਓ ਬਣਾਉਣੋਂ ਹਟਾਂ, ਠੀਕ ਆ।
ਉਹਨੂੰ ਤਾਂ ਚੱਲ ਛੱਡੋ, ਵੀਡੀਓ ਬਣਾਉਣ ਤੋਂ ਤਾਂ ਆਪਾਂ ਵੀ ਮਨਾ ਨਹੀਂ ਕਰਦੇ, ਜਸਟ ਇਹ ਆ ਕਿ ਚੱਜ ਦਾ ਕੰਟੈਂਟ ਤਾਂ ਲੈ ਕੇ ਆਵੇ ਨਾ ਕੋਈ। ਖਾਣ ਵਾਲੇ ਪਾਸੇ ਤੂੰ ਸੱਚੀ ਬਹੁਤ ਢੀਠ ਆ ਭੈਣੇ। ਲੋਕ ਤੇਰੀ ਭਲਾਈ ਵਾਸਤੇ ਕਹਿੰਦੇ ਆ ਵੀ ਤੂੰ ਫਾਸਟ ਫੂਡ ਨਾ ਖਾਇਆ ਕਰ, ਤੈਨੂੰ ਇਹ ਨਹੀਂ ਕਹਿੰਦੇ ਕਿ ਤੂੰ ਜਮਾਂ ਹੀ ਖਾਣਾ ਬੰਦ ਕਰ ਦੇ। ਤੁਹਾਡੇ ਵਰਗਿਆਂ ਨੂੰ ਚੰਗੀਆਂ ਸਲਾਹਾਂ ਵੀ ਮਾੜੀਆਂ ਹੀ ਲੱਗਦੀਆਂ। ਬਾਕੀ ਗਾਇਜ਼, ਅੱਜ ਕੱਲ ਨਾ ਪੰਜਾਬੀ ਵਲੌਗਰਸ ਲਈ ਕੰਟਰੋਵਰਸੀ ਕੰਟੈਂਟ ਸਟ੍ਰੈਟਜੀ ਬਣ ਗਈ ਆ। Fake friendship plus fake fight is equal to viral views. ਇਹੀ ਅੱਜ ਕੱਲ ਸੋਸ਼ਲ ਮੀਡੀਆ ਤੇ ਨਵਾਂ ਫਾਰਮੂਲਾ ਚੱਲ ਰਿਹਾ। ਪਹਿਲਾਂ ਲਾਈਵ ਆ ਕੇ ਇੱਕ ਦੂਜੇ ਦੀਆਂ ਤਾਰੀਫਾਂ ਕਰੋ, ਫਿਰ ਇੰਸਟਾਗ੍ਰਾਮ ਤੇ ਕੋਲੈਬ ਬਣਾਓ, ਵਲੌਗਸ ਅਪਲੋਡ ਕਰੋ ਤੇ ਫਿਰ ਫੇਕ ਕੰਟਰੋਵਰਸੀ ਖੜੀ ਕਰ ਲਓ। ਇਹਨੇ ਮੈਨੂੰ ਧੋਖਾ ਦੇਤਾ, ਮੇਰੇ ਬਾਰੇ ਗਲਤ ਗੱਲਾਂ ਬੋਲੀਆਂ, ਪ੍ਰੂਫ ਆ ਗਏ, ਲਾਈਵ ਆ ਕੇ ਇੱਕ ਦੂਜੇ ਨੂੰ ਬੋਲਣਾ ਸ਼ੁਰੂ ਕਰਤਾ ਤੇ ਫਿਰ ਉਸ ਤੋਂ ਬਾਅਦ ਆ ਕੇ ਆਪਣੀ ਆਡੀਅੰਸ ਨੂੰ ਇਮੋਸ਼ਨਲੀ ਬਲੈਕਮੇਲ ਕਰਨ ਲੱਗ ਜਾਂਦੇ ਆ ਵੀ ਮੈਂ ਤਾਂ ਕਦੇ ਐਂ ਸੋਚਿਆ ਵੀ ਨਹੀਂ ਸੀ, ਸਾਰਿਆਂ ਨੇ ਮੈਨੂੰ ਗਲਤ ਸਮਝਿਆ। ਲਾਸਟ ਸਟੈਪ ਫਿਰ ਬਣ ਜਾਂਦੇ ਆ ਫਰੈਂਡਸ। ਫਿਰ ਆ ਕੇ ਕਹਿੰਦੇ ਆ ਸਾਡੇ ਦੋਵਾਂ 'ਚ ਮਿਸਅੰਡਰਸਟੈਂਡਿੰਗ ਹੋ ਗਈ ਸੀ, ਸਾਡਾ ਰਿਸ਼ਤਾ ਤਾਂ ਫੈਮਿਲੀ ਵਰਗਾ, ਅਸੀਂ ਫੇਰ ਹੁਣ ਇਕੱਠੇ ਹੀ ਪ੍ਰੋਜੈਕਟਸ ਲੈ ਕੇ ਆਵਾਂਗੇ। ਤੇ ਇਹ ਸਭ ਡਰਾਮੇ ਕਰਨ ਦਾ ਇਹਨਾਂ ਨੂੰ ਰਿਜ਼ਲਟ ਮਿਲਦਾ ਇੱਕ million plus views, Instagram followers, live 'ਚ ਗੱਲਾਂ ਕਰ ਕਰਕੇ ਸੁਪਰ ਚੈਟ ਦੀ ਇਨਕਮ, ਸਪੋਰਟਰ ਵਰਸਸ ਹੇਟਰ ਦੀ ਨਵੀਂ ਡਿਬੇਟ, ਤੇ ਇਸੇ ਸਭ ਲਈ ਇਹ ਸਭ ਕੁਝ ਕਰਦੇ ਆ। ਸੋ ਤੁਸੀਂ ਇਹਨਾਂ ਤੋਂ ਅਵੇਅਰ ਰਿਹਾ ਕਰੋ, ਇਹਨਾਂ ਦੇ ਮਗਰ ਲੱਗਣ ਦੀ ਕੋਈ ਲੋੜ ਨਹੀਂ।
ਕੀ ਮਤਲਬ ਤੁਹਾਡਾ ਰਿਸ਼ਤਾ ਕੀ ਸੀ?
ਗਰਲਫ੍ਰੈਂਡ ਸੀ ਪਹਿਲਾਂ। ਸੋਨੇ ਦੀ।
ਕਿੰਨੇ ਕੁ ਪੈਸੇ ਖਰਚੇ ਗਏ ਤੁਹਾਡੇ ਅੱਜ ਤੱਕ?
ਤੀਹ ਪੈਂਤੀ ਲੱਖ।
ਤੀਹ ਪੈਂਤੀ ਲੱਖ ਅ, ਇਹਨਾਂ ਚੀਜ਼ਾਂ ਤੇ ਹੀ ਘੁੰਮਣ?
ਘੁਮਾਉਣ ਫਿਰਾਉਣ ਤੇ ਰੈਂਟ।
ਹੁਣ ਆਪਾਂ ਗੱਲ ਕਰਾਂਗੇ ਸੋਸ਼ਲ ਮੀਡੀਆ ਤੇ ਚੱਲਦੇ ਵਾਇਰਲ ਮੁੱਦੇ ਦੀ, ਜਿੱਥੇ ਬਿੱਲੇ ਬਿੱਲੇ ਨੈਣਾ ਵਾਲੀ ਕੌਰਪ੍ਰੀਤ ਬਾਰੇ ਆਕਾਸ਼ ਨਾਮਕ ਮੁੰਡੇ ਨੇ ਆ ਕੇ ਪੋਡਕਾਸਟ 'ਚ ਇਹ ਇਲਜ਼ਾਮ ਲਾਇਆ ਕਿ ਕੌਰਪ੍ਰੀਤ ਨੇ ਮੇਰੇ ਪੈਂਤੀ ਲੱਖ ਰੁਪਏ ਖਾ ਲਏ, ਪਰ ਇਹਨੇ ਪੈਂਤੀ ਲੱਖ ਦੀਆਂ ਟ੍ਰਾਂਜੈਕਸ਼ਨਸ ਨਹੀਂ ਦਿਖਾਈਆਂ ਕਿ ਇਹਨੇ ਬੈਂਕ ਟ੍ਰਾਂਸਫਰ ਕੀਤੇ ਸੀ ਕਿ ਚੈੱਕ ਭਰ ਕੇ ਦਿੱਤਾ ਸੀ। ਮੀਨਸ ਕਿ ਪੈਂਤੀ ਲੱਖ ਖਰਚਣ ਵਾਲਾ ਵੀ ਤੂੰ ਹੀ ਸੀ, ਉਹਨੇ ਜ਼ਬਰਦਸਤੀ ਤਾਂ ਤੇਰੇ ਤੋਂ ਮੰਗੇ ਨਹੀਂ, ਨਾ ਹੀ ਤੂੰ ਅਣਜਾਣ ਸੀ ਕਿ ਤੇਰੇ ਪੈਸੇ ਜਾਂਦੇ ਆ। ਸੈਕੰਡਲੀ, ਆਪਾਂ ਇੱਥੇ ਕਿਸੇ ਨੂੰ ਵੀ ਗਲਤ ਜਾਂ ਸਹੀ ਨਹੀਂ ਕਹਿ ਰਹੇ ਕਿਉਂਕਿ ਗਲਤੀ ਦੋਨਾਂ ਦੀ ਆ, ਪਰ ਇਸ ਲੜਕੇ ਨੇ ਸੋਸ਼ਲ ਮੀਡੀਆ ਤੇ ਇਸ ਮੁੱਦੇ ਨੂੰ ਜਾਣ ਕੇ ਲਿਆਂਦਾ, ਮੇਬੀ ਫੇਮਸ ਹੋਣ ਲਈ। ਇਹਨੇ ਆ ਕੇ ਕੌਰਪ੍ਰੀਤ ਦੀਆਂ ਗਲਤੀਆਂ ਤਾਂ ਦੱਸਤੀਆਂ, ਪਰ ਆਪਣੀ ਕੋਈ ਗਲਤੀ ਨਹੀਂ ਦੱਸੀ। ਅਸਲ ਵਿੱਚ ਕਰਨ ਦੱਤਾ ਵਾਈਨਸ ਵੀਰੇ ਨੇ ਇਸ ਮਾਮਲੇ ਬਾਰੇ ਪੂਰੀ ਜਾਣਕਾਰੀ ਇਕੱਠੀ ਕੀਤੀ ਆ ਤੇ ਜਿਸ ਤੋਂ ਪਤਾ ਚੱਲਿਆ ਕਿ ਇਹ ਲੜਕਾ ਡਰੱਗਸ ਵੀ ਲੈਂਦਾ, ਜੋ ਇਹਨਾਂ ਦੇ ਬ੍ਰੇਕਅਪ ਦਾ ਕਾਰਨ ਸੀ, ਐਂਡ ਸੈਕੰਡਲੀ ਡਰੱਗਸ ਵੇਚਦਾ ਵੀ ਆ। ਇਥੋਂ ਤੱਕ ਕਿ ਇਹ ਵੀ ਪਤਾ ਚੱਲਿਆ ਕਿ ਇਹ ਲੜਕਾ ਨਸ਼ਾ ਛੁਡਾਊ ਕੇਂਦਰ 'ਚ ਵੀ ਜਾ ਚੁੱਕਿਆ। ਇੰਨਾ ਹੀ ਨਹੀਂ, ਪਿੰਡ ਵਾਲਿਆਂ ਵੱਲੋਂ ਇਹ ਵੀ ਦੱਸਿਆ ਗਿਆ ਕਿ ਲੜਕੇ ਦੇ ਵੱਲੋਂ ਪੈਂਤੀ ਲੱਖ ਵਾਲਾ ਬਿਲਕੁਲ ਝੂਠ ਬੋਲਿਆ ਜਾ ਰਿਹਾ, ਕਿਉਂਕਿ ਇਹ ਲੋਕ ਫਾਈਨੈਂਸ਼ੀਅਲੀ ਇੰਨੇ ਸਟਰੋਂਗ ਨਹੀਂ ਹੈਗੇ ਤੇ ਇਹਨਾਂ ਕੋਲੇ ਪੈਂਤੀ ਲੱਖ ਕਿੱਥੋਂ ਆਇਆ। ਦੂਜੇ ਪਾਸੇ ਕੌਰਪ੍ਰੀਤ ਨੇ ਵੀ ਅੱਜ ਸੋਸ਼ਲ ਮੀਡੀਆ ਤੇ ਸਟੋਰੀ ਪਾਈ ਆ, ਜਿਹਦੇ ਵਿੱਚ ਉਹ ਆਪਣੇ ਵਕੀਲ ਦੇ ਨਾਲ ਬੈਠ ਕੇ ਪੋਡਕਾਸਟ ਦੇ ਰਹੀ ਆ ਤੇ ਉਹਦਾ ਪੋਡਕਾਸਟ ਵੀ ਜਲਦੀ ਆਊਗਾ ਤੇ ਉਹਦਾ ਕਹਿਣਾ ਕਿ ਉਹ ਪੂਰੇ ਪ੍ਰੂਫਾਂ ਦੇ ਨਾਲ ਗੱਲ ਕਰੂਗੀ। ਤੇ ਜਿਵੇਂ ਹੀ ਇਹ ਸਟੋਰੀ ਸਾਹਮਣੇ ਆਉਂਦੀ ਆ ਤਾਂ ਆਕਾਸ਼ ਦੇ ਵੱਲੋਂ ਵੀ ਸਟੋਰੀ ਪਾਈ ਗਈ ਉਹਦਾ ਕਹਿਣਾ ਵੀ ਐਡਵੋਕੇਟ ਕੋਲੇ ਜਾ ਕੇ ਸਲਾਹਾਂ ਕਰਕੇ ਪੋਡਕਾਸਟ ਕਰਨ ਲੱਗੀ ਆ। ਇਹ ਪੋਡਕਾਸਟ 'ਚ ਐਡਵੋਕੇਟ ਦੇ ਵਰਡ ਹੋਣਗੇ, ਉਹਦੇ ਆਪਦੇ ਨਹੀਂ। ਜੇ ਸੱਚੀ ਹੁੰਦੀ ਤਾਂ ਆਪ ਇਕੱਲੀ ਪੋਡਕਾਸਟ ਕਰਦੀ, ਐਡਵੋਕੇਟ ਤੋਂ ਪੁੱਛ-ਪੁੱਛ ਕੇ ਝੂਠ ਬੋਲਣ ਦੀ ਪ੍ਰੈਕਟਿਸ ਨਹੀਂ ਸੀ ਕਰਨੀ। ਵੈਲ, ਕੌਰਪ੍ਰੀਤ ਸਹੀ ਹੈ ਜਾਂ ਨਹੀਂ ਹੈ, ਇਹਦੇ ਬਾਰੇ ਤਾਂ ਆਪਾਂ ਕੁਝ ਨਹੀਂ ਕਹਿ ਸਕਦੇ, ਪਰ ਇਹ ਲੜਕਾ ਵੀ ਪੂਰਾ ਸਹੀ ਨਹੀਂ ਹੈਗਾ, ਕਿਉਂਕਿ ਇੱਥੋਂ ਤੱਕ ਵੀ ਪਤਾ ਚੱਲਿਆ ਕਿ ਇਹਨੇ ਬਾਹਰ ਬੈਠੇ ਲੋਕਾਂ ਤੋਂ ਵੀ ਦੋ ਦੋ ਹਜ਼ਾਰ ਰੁਪਈਆ ਲੈ ਕੇ ਖਾਧਾ ਐਂਡ ਇਹੀ ਕਿਸੇ ਨੂੰ ਬਲੇਮ ਕਰ ਰਿਹਾ ਕਿ ਮੇਰਾ ਪੈਂਤੀ ਲੱਖ ਖਾ ਗਈ। ਬਾਕੀ I don't think ਇਸ ਮਾਮਲੇ ਨੂੰ ਸੋਸ਼ਲ ਮੀਡੀਆ ਤੇ ਲੈ ਕੇ ਆਉਣਾ ਚਾਹੀਦਾ ਸੀ। ਇਹ ਸਾਰਾ ਕੁਝ ਫੇਮ ਲਈ ਕੀਤਾ ਜਾ ਰਿਹਾ।
ਮਿੱਤਰੋ, ਕਹਿੰਦੇ ਗੁੱਡ ਮਾਰਨਿੰਗ ਹੋ ਚੁੱਕੀ ਆ, ਵੈਰੀ ਵੈਰੀ ਗੁੱਡ ਤੇ ਵੈਰੀ ਵੈਰੀ ਗੁੱਡ ਹੀ ਆ। ਤੇ ਬਾਕੀ ਅੱਜ ਆਪਾਂ ਚੱਲੇ ਆ ਸ਼ਹਿਰ ਸਮਾਨ ਲੈਣ ਥੋੜਾ ਜਿਹਾ ਰਹਿੰਦਾ। ਮੈਂ ਤੇ ਆਪਣਾ ਸਮਾਨ ਲਾਸਟ 'ਚ ਹੀ ਲਿਆਉਣਾ, ਅੱਜ ਇਹਦਾ ਲੈ ਕੇ ਆਉਣਾ। ਤੇ ਪਹਿਲਾਂ ਪਾ ਲਈਏ ਤੇਲ, ਫਿਰ ਅੱਗੇ ਵੱਧਦੇ ਆ।
ਲਓ ਜੀ, ਆ ਗਏ ਕਰਨ ਜਗਪ੍ਰੀਤ। ਮੋਸਟਲੀ ਇਹਨਾਂ ਦੇ ਵਲੌਗ ਦੀ ਸਟਾਰਟਿੰਗ ਅੱਧੇ ਰਾਹ ਚੋਂ ਹੀ ਹੁੰਦੀ ਆ। ਮਾਈਕ ਦੇ ਖੜਕੇ ਦੇ ਵਿੱਚ ਇਹਨਾਂ ਦੀ ਇੱਕ ਵੀ ਗੱਲ ਦੀ ਸਮਝ ਨਹੀਂ ਆਉਂਦੀ ਹੁੰਦੀ ਤੇ ਉੱਥੇ ਹੀ ਇਹ ਵਲੌਗਿੰਗ ਦੀ ਸਟਾਰਟਿੰਗ ਕਰ ਲੈਂਦੇ ਆ। ਜਿਹਨੂੰ ਨਹੀਂ ਸਮਝ ਲੱਗਿਆ, ਮੈਂ ਤੁਹਾਨੂੰ ਦੱਸ ਦਿੰਨੀ ਆ। ਇਹ ਦੋਨੋਂ ਤਨੂ ਦੇ ਵਿਆਹ ਦੀ ਸ਼ਾਪਿੰਗ ਕਰਨ ਚੱਲੇ ਆ। ਕਹਿ ਰਹੇ ਆ ਕਿ ਥੋੜਾ ਮੋਟਾ ਸਮਾਨ ਰਹਿ ਗਿਆ ਸੀ, ਉਹ ਅਸੀਂ ਅੱਜ ਲੈ ਕੇ ਆਵਾਂਗੇ। ਤਾਂ ਚਲੋ ਫਿਰ ਦੇਖਦੇ ਆ ਕੀ ਕੀ ਲੈ ਕੇ ਆਉਂਦੇ ਆ।
ਹੋਰ ਛੋਟਾ ਦਵਾ ਆ ਪਾ, ਜਿੰਨਾ ਮਰਜੀ ਪਾ ਲਓ, ਪਾਰਟੀ ਵੇਅਰ ਸਾਈਜ਼ ਬੜਾ ਵਧੀਆ ਆਇਆ, ਚਾਰ ਨੰਬਰ ਜੀ।
ਮੈਂ ਕਿਹਾ ਸਿੰਪਲ ਹੀ ਲੈਣਾ। ਸੋਹਣਾ ਕਲਰ ਉੱਠ ਜਾਣਾ। ਹਾਂ, ਪੀਲੇ ਨਾਲ ਜਾਣਾ। ਇਹਨਾਂ ਦਾ ਪ੍ਰਾਈਸ ਕੀ ਆ? ਸਾਡੇ ਤੇ ਕੌਣ ਸਾ ਇਹਨਾਂ ਦੇ ਲਿਆ ਪੀਲਾ ਲਾਇਆ ਨਹੀਂ ਉੱਪਰ ਪ੍ਰਾਈਸ ਉੱਧਰ ਉਹ ਜੇਬ ਤੇ ਅੰਦਰ ਹੈਗੇ ਅੰਦਰ ਅੰਦਰ ਆ ਲੋਕ ਉਹ ਤਾਂ ਸਾਢੇ ਚਾਰ ਸੌ। ਹਾਂਜੀ, ਕੋਈ ਹੋਰ ਤਾਂ ਨਾ ਰੰਗ ਤੇ
ਤੇਰੇ ਵੱਲ ਦੇਖਦੇ ਸਾਰੇ, ਕੀ ਕਰਦੀ ਉੱਥੇ?
ਪੜ੍ਹ ਚਾਹੀਦੀ ਨੇ ਹਾਂ ਆ ਅਲਰਜੀ ਦਾ ਕਰਕੇ ਇਹਦੀ ਵੀ ਟਿੱਕੇ ਹਾਂ ਇਹ ਤਾਂ ਇੰਨੀ ਟੌਪ ਹੁੰਦੀ ਵੀ ਪਸੰਦ ਨਹੀਂ ਆਉਂਦਾ। ਇਹ ਮੇਰੇ ਕੀ ਦਾ ਤੂੰ ਕਿਹੜੇ ਹੈਂ? ਇਹਦੀ ਦੇ ਪਈਆਂ ਯਾਰ, ਮੰਨੀ ਚੁਆਇਸ ਮੈਨੂੰ ਸਮਝ ਨਹੀਂ ਆਉਂਦੀ ਕੀ ਦੇਖਾਂ। ਪਚਾਨਵੇਂ ਹੈ ਤਾਰੇ ਵੀ ਲੱਗ
ਆਹ ਕਿਹੜੀ ਗੁੱਜੀ?
ਕਹਿੰਦੇ ਚੁਟਕੀ ਆ ਗਈ ਸ਼ਾਪਿੰਗ ਕਰਕੇ ਘਰੇ। ਸਮਾਨ ਦੇਖੀ ਗਈ, ਦੇਖੀ ਗਈ ਤੇ ਜਦ ਦੁਕਾਨ ਵਾਲੇ ਨੇ ਪੁੱਛਿਆ ਕਿ ਕੀ ਲੈਣਾ, ਕਹਿੰਦੀ ਨਹੀਂ, ਮੈਂ ਤਾਂ ਬਸ ਵੇਖਣ ਹੀ ਆਈ ਸੀ।
ਪਹਿਲਾਂ ਇਹ ਗਈ ਫੁੱਟਵੀਅਰ ਦੇ ਨਵੇਂ-ਨਵੇਂ ਡਿਜ਼ਾਈਨ ਦੇਖਣ। ਹਰ ਜੋੜੀ ਪੈਰ 'ਚ ਪਾ ਕੇ ਇੱਕ ਵਾਰ ਚੱਲ ਵੀ ਲਈ। ਪੇਮੈਂਟ ਦੀ ਗੱਲ ਆਈ ਤਾਂ ਕਹਿੰਦੀ ਸੋਚ ਕੇ ਦੱਸੂਗੀ। ਫੇਰ ਇਹ ਗਈ ਪਰਸ ਲੈਣ। ਉੱਥੇ ਸੌ ਕੁ ਪਰਸ ਵੇਖ ਕੇ ਬਾਅਦ 'ਚ ਕਹਿੰਦੀ ਮੇਰੇ ਸੂਟ ਨਾਲ ਸੂਟ ਨਹੀਂ ਕਰਦਾ। ਦੁਕਾਨਦਾਰ ਕਹਿੰਦਾ ਇਹ ਤੇਰੇ ਸੂਟ ਨਾਲ ਸੂਟ ਨਹੀਂ, ਤੈਨੂੰ ਸ਼ਾਪਿੰਗ ਹੀ ਨਹੀਂ ਸੂਟ ਕਰਦੀ। ਫੇਰ ਇਹ ਜਵੈਲਰੀ ਵੇਖਣ 'ਚ ਬਿਜ਼ੀ ਹੋ ਗਈ। ਹਰ ਸੈੱਟ ਟਰਾਈ ਕੀਤਾ, ਕੰਨਾਂ 'ਚ ਟੌਪਸ, ਗਲ 'ਚ ਨੈਕਲਸ, ਹੱਥ 'ਚ ਬੈਂਗਲਸ। ਦੁਕਾਨਦਾਰ ਸੋਚੀ ਬੈਠਾ ਸੀ ਕਿ ਅੱਜ ਤਾਂ ਵਧੀਆ ਕਮਾਈ ਹੋਊਗੀ, ਪਰ ਇਹ ਅਖੀਰ 'ਚ ਕਹਿੰਦੀ ਬਸ ਐਵੇਂ ਟਰਾਈ ਕਰ ਰਹੇ ਸੀ, ਅਸਲੀ ਜਵੈਲਰੀ ਤਾਂ ਮੰਮੀ ਨਾਲ ਆ ਕੇ ਲਊਂਗੀ। ਮੇਰੇ ਕਹਿਣ ਦਾ ਮਤਲਬ ਆ ਕਿ ਸ਼ਾਪਿੰਗ ਕਰਨ ਗਈ ਸੀ ਪਰ ਇੱਕ ਵੀ ਚੀਜ਼ ਨਹੀਂ ਦਿਖਾਈ ਕਿ ਜਿਹੜੀ ਲਈ ਹੋਊਗੀ। ਮੈਨੂੰ ਤਾਂ ਲੱਗਦਾ ਇਹ ਵੀਡੀਓ ਬਣਾਉਣ ਮਾਰੇ ਐਵੇਂ ਹਰ ਇੱਕ ਦੀ ਸ਼ਾਪ 'ਚ ਵੜ ਜਾਂਦੇ ਆ। ਹੁਣ ਇਹਨਾਂ ਨੂੰ ਚੰਗਾ ਮੌਕਾ ਮਿਲਿਆ, ਭੈਣ ਦਾ ਵਿਆਹ, ਕੰਟੈਂਟ ਕੱਢੀ ਤੁਰੇ ਆਉਂਦੇ ਆ, ਲੈਂਦੇ ਕੁਝ ਹੈ ਨਹੀਂ। ਬਾਕੀ ਮੈਨੂੰ ਸਮਝ ਨਹੀਂ ਆਉਂਦੀ ਲੋਕ ਇਹਨਾਂ ਦੇ ਵਲੌਗ ਦੇ ਵਿੱਚ ਦੇਖਦੇ ਕੀ ਆ। ਮੀਨਸ ਕਿ ਜੋ ਵੀ ਇਹ ਸ਼ਾਪਿੰਗ ਦਾ ਵਲੌਗ ਸੀ ਬਿਲਕੁਲ ਵੀ ਸਮਝ ਨਹੀਂ ਆਇਆ ਤੇ ਨਾ ਇਹਨਾਂ ਦੀ ਕੋਈ ਗੱਲ ਸੁਣੀ। ਬਾਕੀ ਗਾਇਜ਼ ਅੱਜ ਦੀ ਵੀਡੀਓ ਆਪਾਂ ਇੱਥੇ ਹੀ ਕਰਦੇ ਆ ਖਤਮ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਐਂਡ ਹਰ ਇੱਕ ਵੀਡੀਓ ਤੇ ਵਧੀਆ ਵਧੀਆ ਕਮੈਂਟਸ ਕਰਨ ਦੇ ਲਈ ਤੁਹਾਡਾ ਤਹਿ ਦਿਲ ਤੋਂ ਧੰਨਵਾਦ।